ਪਹਿਲੀ ਗੱਲ ਤਾਂ ਜੀ ਤੁਹਾਨੂੰ ਸਾਡੇ ਪਿੰਡ ਚ ਆਇਆਂ ਨੂੰ ਜੀ ਆਇਆਂ ਨੂੰ। ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। ਸਾਡੇ ਪਿੰਡ 'ਚ ਤਾਂ ਜੀ ਕਾਂਗਰਸ ਦੀ ਵੋਟ ਇੱਕ ਤਰਫਾ ਹੀ ਹੋ ਚੁੱਕੀ ਹੈ ਤੇ ਆਉਣ ਵਾਲੀ ਪੱਚੀ ਤਰੀਕ ਲੋਕ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰਦੇ ਸੀ। ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਿਸਾਨਾਂ ਤੇ ਅਤਿਆਚਾਰ ਹੋਇਆ, ਟੀਚਰਾਂ ਤੇ ਅਤਿਆਚਾਰ ਹੋਇਆ, ਸਰਪੰਚਾਂ ਤੇ ਅਤਿਆਚਾਰ ਹੋਇਆ, ਆਪਣੇ ਪਹਿਲਵਾਨ ਲੜਕੀਆਂ ਖਿਡਾਰਨ ਉਹਨਾਂ ਨੂੰ ਸੜਕਾਂ ਦੇ ਉੱਤੇ ਘੜੀਸਿਆ ਗਿਆ। ਇਹ ਸਰਕਾਰ ਤੋਂ ਲੋਕ ਬਹੁਤ ਜ਼ਿਆਦਾ ਦੁਖੀ ਹੈ। ਜਿਹੜਾ ਆਉਣ ਵਾਲਾ ਸਮਾਂ ਸਾਡਾ ਪੱਚੀ ਤਰੀਕ ਨੂੰ, ਇਹ ਸਾਡਾ ਮੌਕਾ ਬਹੁਤ ਵਧੀਆ ਸਾਨੂੰ ਮਿਲਿਆ ਹੈ। ਹੁਣ ਆਪਣੇ ਭਾਰਤ ਦੇ ਵਿੱਚ ਰਾਹੁਲ ਜੀ ਦੀ ਸਰਕਾਰ ਬਣਨ ਜਾ ਰਹੀ ਹੈ।
ਕੀ ਲੱਗਦਾ ਕਿੰਨੇ ਕੁ ਮਾਰਜਨ ਦੇ ਨਾਲ ਸ਼ੈਲਜਾ
ਸੈਲਜਾ ਜੀ ਦਾ ਜੀ ਚਾਰ ਲੱਖ ਦੀ ਜਿੱਤ ਹੋ ਸਕਦੀ ਹੈ ਆਪਣੇ ਤਿੰਨ ਦੇ ਤੇ ਚਾਰ ਦੇ ਵਿਚਾਲੇ। ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਦਰਾਂ ਸੌ ਵੋਟ ਜਾਊਗੀ ਜੀ ਕਾਂਗਰਸ।
ਕੀ ਕੀ ਲੋਕਾਂ ਦੇ ਵਿੱਚ ਕੀ ਹੈ ਹੈ ਕਿ ਕਾਂਗਰਸ
ਲੋਕਾਂ ਨੇ ਤਾਂ ਜੀ ਬੀਜੇਪੀ ਦੀ ਪਹਿਲਾਂ ਦਿੱਲੀ ਧਰਨਾ ਹੋਇਆ, ਉੱਥੇ ਕਿਸਾਨਾਂ ਦੇ ਸੋਟੀਆਂ ਵੱਜੀਆਂ, ਪਾਣੀ ਦੀ ਬੁਛਾਰ ਹੋਈ, ਫਿਰ ਨੋਟਬੰਦੀ ਆ ਗਈ, ਔਰਤਾਂ ਵੀ ਪਰੇਸ਼ਾਨ ਹੋਈਆਂ, ਬੰਦੇ ਵੀ ਪਰੇਸ਼ਾਨ ਹੋਏ, ਬੱਚੇ ਵੀ ਪਰੇਸ਼ਾਨ ਹੋਏ। ਸਾਢੇ ਸੱਤ ਸੌ ਕਿਸਾਨ ਆਪਣਾ ਦਿੱਲੀ ਦੇ ਵਿੱਚ ਸ਼ਹੀਦ ਹੋ ਗਿਆ। ਬੀਜੇਪੀ ਦੇ ਕਿਸੇ ਲੀਡਰ ਨੇ ਉਹਨਾਂ ਦੇ ਘਰ ਨੂੰ ਕੋਈ ਸ਼ਰਧਾਂਜਲੀ ਜਾਂ ਕੋਈ ਨੌਕਰੀ, ਕਿਸੇ ਤਰ੍ਹਾਂ ਦਾ ਕੋਈ ਇਹਨਾਂ ਨੇ ਮੁੱਦਾ ਨਹੀਂ ਉਠਾਇਆ।
ਕੀ ਲੱਗਦਾ ਜੇਕਰ ਕਾਂਗਰਸ ਪਾਰਟੀ ਸੱਤਾ 'ਚ ਆਉਂਦੀ ਹੈ ਤਾਂ ਜਿਹੜੇ ਕਿਸਾਨਾਂ ਦੇ ਮੁੱਦੇ ਉਹ ਹੱਲ ਹੋਣਗੇ?
ਹਾਂਜੀ, ਕਿਸਾਨਾਂ ਦੇ ਮੁੱਦੇ ਅ, ਆਪਣੇ ਰਾਹੁਲ ਜੀ ਨੇ ਕਹਿਤਾ ਵੀ ਦਸ ਕਿਲੋ ਹਰ ਜੀ ਨੂੰ ਕਣਕ, ਛੇ ਹਜ਼ਾਰ ਰੁਪਿਆ ਬੁਢਾਪਾ ਪੈਨਸ਼ਨ, ਇੱਕ ਲੱਖ ਰੁਪਿਆ ਘਰ ਦੀ ਲੇਡੀਜ਼ ਮੁੱਖ ਲੇਡੀਜ਼ ਆ ਹਰ ਸਾਲ ਦੇਵਾਂਗੇ ਅਸੀਂ। ਕਾਂਗਰਸ ਦੀ ਜੋ ਸਰਕਾਰ ਹੈ ਇਹ ਗਰੀਬਾਂ ਦੇ ਹਿੱਤ 'ਚ ਆ, ਅਮੀਰਾਂ ਦੇ ਹਿੱਤ 'ਚ ਆ, ਵਪਾਰੀਆਂ ਦੇ ਹਿੱਤ 'ਚ ਆ, ਛੱਤੀ ਵਰਗ ਦੇ ਲੋਕਾਂ ਨੂੰ ਇਹ ਨਾਲ ਲੈ ਕੇ ਤੁਰਦੀ ਹੈ। ਇੱਕ ਬੀਜੇਪੀ ਸਰਕਾਰ ਹੈ ਜੋ ਅੰਬਾਨੀ ਅਡਾਨੀ ਵਰਗਿਆਂ ਦੇ ਨਾਲ ਹੀ ਚੱਲ ਸਕਦੀ ਹੈ। ਆਮ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਸੀ। ਅਸੀਂ ਪਿੰਡ ਪਿੰਡ ਜਾ ਕੇ ਇਹੀ ਗੱਲ ਕਹੀ ਆ ਵੀ ਆਪਣੇ ਕੋਲੇ ਆਉਣ ਵਾਲਾ ਪੱਚੀ ਤਰੀਕ ਦਾ ਮੌਕਾ ਆਪਾਂ ਹੱਥ ਚੋਂ ਨਾ ਗਵਾਈਏ, ਹੱਥ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਰਾਹੁਲ ਗਾਂਧੀ ਜੀ ਨੂੰ ਆਪਾਂ ਸਫਲ ਬਣਾਈਏ।
ਅਮਨਦੀਪ, ਚੋਣਾਂ ਤੋਂ ਪਹਿਲਾਂ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਵਾਅਦੇ ਕਰਦੀਆਂ ਨੇ, ਪਰ ਬੀਜੇਪੀ ਦੇ ਵੱਲੋਂ ਵੀ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ। ਕੀ ਲੱਗਦਾ ਕਿ ਕਾਂਗਰਸ ਇਹਨਾਂ ਵਾਅਦਿਆਂ ਨੂੰ ਪੂਰਾ ਕਰੂਗੀ?
ਇੱਕ ਸੌ ਇੱਕ ਪਰਸੈਂਟ ਕਰੂਗੀ ਜੀ। ਅਹ ਤੁਸੀਂ ਪਹਿਲਾਂ ਦੇਖ ਲਓ ਵੀ ਮਨਮੋਹਨ ਸਿੰਘ ਜੀ ਦੀ ਸਰਕਾਰ ਰਹੀ ਹੈ, ਉਸ ਟਾਈਮ ਨਰਮਾ ਅੱਠ ਹਜ਼ਾਰ ਪਚਾਸੀ ਸੌ ਵਿਕ ਗਿਆ, ਗਮਾਰਾ ਘੱਟੋ ਘੱਟ ਬੱਤੀ ਤੇਤੀ ਹਜ਼ਾਰ ਰੁਪਇਆ ਵੇਗਾ। ਪਿਛ ਜਿੱਦਣ ਦੀ ਇਹਦੀ ਦਸ ਸਾਲਾਂ ਤੇ ਸਰਕਾਰ ਰਹੀ ਆ, ਪੰਜ ਹਜ਼ਾਰ ਤੋਂ ਵੱਧ ਨਰਮੇ ਦਾ ਰੇਟ ਹੀ ਨਹੀਂ ਆਇਆ। ਇਹਨਾਂ ਨੇ ਤਾਂ ਜੀ ਇੰਨੀ ਮਹਿੰਗਾਈ ਕਰਤੀ, ਜਿਹੜਾ ਸਿਲੰਡਰ ਤਿੰਨ ਸੌ ਸਾਢੇ ਤਿੰਨ ਸੌ ਦਾ ਸੀ, ਅੱਜ ਉਹਦਾ ਰੇਟ ਇੱਕ ਹਜ਼ਾਰ ਰੁਪਏ ਤੋਂ ਉੱਪਰ ਹੋ ਗਿਆ। ਡੀਏਪੀ ਦਾ ਗੱਟਾ ਪੰਦਰਾਂ ਸੌ ਦਾ ਹੋ ਗਿਆ, ਯੂਰੀਆ ਦਾ ਗੱਟਾ ਹਜ਼ਾਰ ਰੁਪਏ ਦਾ ਹੋ ਗਿਆ। ਇਹ ਕਿਸਾਨਾਂ ਨੂੰ ਕਦੇ ਅੱਗੇ ਨਹੀਂ ਆਉਣ ਦਿੰਦੀ। ਅਸੀਂ ਤਾਂ ਇਹੀ ਅਪੀਲ ਕਰਾਂਗੇ ਵੀ ਆਉਣ ਵਾਲੀ ਪੱਚੀ ਤਰੀਕ ਨੂੰ ਹੱਥ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਰਾਹੁਲ ਗਾਂਧੀ ਜੀ ਨੂੰ ਵਿਜੇ ਬਣਾਈ।
ਕੀ ਲੱਗਦਾ ਪੂਰਾ ਮਾਹੌਲ ਜਿਹੜਾ ਖੇਤੀਬਾੜੀ ਦਾ ਇੱਕ ਪਾਸੇ ਹੋਇਆ ਪਿਆ?
ਹਾਂ, ਇੱਕ ਤਰਫਾ ਹੈ।
ਜਿੱਤ ਪੱਕੀ ਲੱਗਦਾ?
ਜਿੱਤ ਪੱਕੀ ਹੈ ਜੀ। ਸਾਨੂੰ ਥੋੜਾ ਜਿਹਾ ਬਹੁਤ ਵੱਡਾ ਸਹਿਯੋਗ ਮਿਲਿਆ ਆਪਣੇ ਮੁੱਖ ਮੰਤਰੀ ਅਰਵਿੰਦਰ ਕੇਜਰੀਵਾਲ ਜੀ ਦਾ ਵੀ। ਉਹਨਾਂ ਨੇ ਵੀ ਸਾਨੂੰ ਹਰਿਆਣੇ ਦੇ ਵਿੱਚ ਵੱਧ ਚੜ ਕੇ ਆਪਦੇ ਕਰਮਚਾਰੀਆਂ ਨੂੰ ਵੀ ਕਿਹਾ, ਸਾਰਿਆਂ ਚੀਜ਼ਾਂ ਨੂੰ ਕਿਹਾ ਵੀ ਆਉਣ ਵਾਲੀ ਸਰਕਾਰ ਵੀ ਕਾਂਗਰਸ ਦੀ ਬਣਨੀ ਚਾਹੀਦੀ।
ਸਮਰਥਨ ਦਿੱਤਾ ਆਮ ਆਦਮੀ?
ਹਾਂਜੀ ਹਾਂਜੀ, ਪੂਰੇ ਜ਼ੋਰਾਂ ਦਾ ਜੀ।
ਬਹੁਤ ਬਹੁਤ।
ਹਾਂਜੀ।